ਇਹ ਇੱਥੇ ਅਸੀਂ ਦਰਸ਼ਨ ਕਰਨ ਆਏ ਹਾਂ ਅੰਤਰ ਜਾਸ਼ਮਾ ਮਤਾ ਸਾਹਿਬ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ, ਜਿ ਜਿੱਥੇ ਨਵਾਬ ਦੌਲਤ ਖਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਨਵਾਜ਼ ਵਿੱਚ ਭਾਗ ਲੈਣ ਲਈ ਸੱਦਾ ਸੱਦਾ ਦਿੱਤਾ ਤੇ ਗੁਰੂ ਸਾਹਿਬ ਨੇ ਉਹਨਾਂ ਨਾਲ ਪ੍ਰਸ਼ਨ ਕੀਤਾ ਕਿ ਤੁਸੀਂ ਸਾਡੇ ਨਾਲ ਨਵਾਬ ਨਵਾਜ਼ ਕਿਉਂ ਨਹੀਂ ਪੜ੍ਹ ਰਹੇ? ਤਾਂ ਗੁਰੂ ਸਾਹਿਬ ਨੇ ਇੱਥੇ ਹੀ ਦੱਸਿਆ ਕਿ ਤੁਸੀਂ ਕਿਹੜਾ ਨਵਾਜ਼ ਪੜ੍ਹ ਰਹੇ ਸੀ। ਠੀਕ ਹੈ, ਤੇ ਆਓ ਆਪਾਂ ਚੱਲ ਕੇ ਦਰਸ਼ਨ ਕਰਦੇ ਹਾਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਜਾਂ ਦੱਸਿਆ ਕਿ ਤੂੰ ਤੁਹਾਡੇ ਮਨ ਨੇ ਜਿਹੜੇ ਉਹ ਕਿੱਥੇ ਫਿਰਦੇ ਨੇ, ਅੰਦਰ ਅੰਦਰੋਂ ਜਿਹੜੀ ਅੰਤਰਾਤਮਾ ਹੈ ਜਿਹੜੀ ਉਹ ਤੁਹਾਡੀ ਕਿੱਥੇ ਹੈ। ਠੀਕ ਹੈ, ਇਹ ਉਹ ਗੁਰੂ ਘਰ ਹੈ, ਆਪਾਂ ਦਰਸ਼ਨ ਕਰਦੇ ਹਾਂ। ਅਸੀਂ ਤੁਹਾਨੂੰ ਦਰਸ਼ਨ ਕਰਾਉਣੇ ਆ ਨਾਲ, ਠੀਕ ਹੈ, ਤੇ ਦੱਸਦੇ ਹਾਂ। ਗੁਰੂ ਘਰ ਦੇ ਦਰਸ਼ਨ ਕਰਕੇ ਹੁਣ ਆਪਾਂ ਇੱਥੋਂ ਇੱਥੇ ਦੇ ਇਤਿਹਾਸ ਦੇ ਬਾਰੇ ਚੰਗੀ ਤਰ੍ਹਾਂ ਹੋਰ ਵੀ ਕਿਸੇ ਤੋਂ ਜਾਣਦੇ ਹਾਂ ਤੇ ਪੜ੍ਹਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਵੀਡੀਓ ਜੇਕਰ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।